ਸਤਿ ਸ਼੍ਰੀ ਅਕਾਲ, Punjabi corner collection ਦੇ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੀਆਂ ਭੈਣਾਂ ਠੀਕ ਠਾਕ ਹੋਣਗੀਆਂ। ਅਸੀਂ ਵੀ ਸਾਰੇ ਚੜ੍ਹਦੀ ਕਲਾ ਵਿੱਚ ਹਾਂ। ਭੈਣਾਂ ਲਈ ਸਮਰ ਕਲੈਕਸ਼ਨ ਲੈ ਕੇ ਆਉਂਦੇ ਰਹਿੰਦੇ ਹਾਂ, ਬਹੁਤ ਸੋਹਣੇ ਸੋਹਣੇ ਪੀਸ। ਪਿਛਲੀ ਵੀਡੀਓ ਦੇ ਵਿੱਚ ਬਹੁਤ ਸਿਲੈਕਟਡ ਪੀਸ ਲਿਆਂਦੇ ਸੀ, ਭੈਣਾਂ ਨੇ ਬਹੁਤ ਪਿਆਰ ਦਿੱਤਾ, ਧੰਨਵਾਦ ਕਰਦੇ ਹਾਂ ਉਹਨਾਂ ਦਾ। ਭੈਣਾਂ ਨੂੰ ਹੋਰ ਬੇਨਤੀ ਕਰਦੇ ਹਾਂ ਕਿ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਇਸ ਤੇ ਸੋਹਣੇ ਸੋਹਣੇ ਕਮੈਂਟ ਕਰੋ। ਭੈਣਾਂ ਦੇ ਸੋਹਣੇ ਸੋਹਣੇ ਕਮੈਂਟ ਦੇਖ ਕੇ ਹੌਸਲਾ ਅਫਜ਼ਾਈ ਹੋ ਜਾਂਦੀ ਹੈ ਬਹੁਤ ਸੋਹਣੀ। ਅੱਜ ਵੀ ਇਹ ਭੈਣਾਂ ਲਈ ਬਹੁਤ ਸੋਹਣੇ ਪੀਸ ਲੈ ਕੇ ਆਏ ਆ, ਕੈਮਰਿਕ ਕਾਟਨ ਦੇ ਵਿੱਚ, ਚਿਕਨ ਦੇ ਵਿੱਚ। ਥੋੜ੍ਹੇ ਸਿਲੈਕਟਡ ਪੀਸ ਜਿਹੇ ਹੀ ਲਿਆਂਦੇ ਆ ਸੋਹਣੇ ਜਿਹੇ। ਤੇ ਜੇ ਕਿਸੇ ਵੀਰ ਭੈਣ ਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੇ ਨਾਲ ਦੀ ਨਾਲ ਹੀ ਸ਼ੇਅਰ ਕਰਕੇ ਤੇ ਬਾਏ ਕਰ ਲਿਆ ਕਰੋ, ਕਿਉਂਕਿ ਸਾਡੇ ਕੋਲ ਜਿਹੜਾ ਸਟਾਕ ਹੈ ਉਹ ਲਿਮਟਿਡ ਹੀ ਹੁੰਦਾ। ਤੇ ਜਿਹਨੂੰ ਵੀ ਜਦੋਂ ਵੀ ਪਸੰਦ ਆਉਂਦਾ ਹੈਗਾ, ਜੇ ਕਿਸੇ ਵੀਰ ਭੈਣ ਨੇ ਚੈਨਲ ਸਬਸਕ੍ਰਾਈਬ ਕੀਤਾ ਹੋਊਗਾ ਤਾਂ ਜਲਦੀ ਜਲਦੀ ਉਹਦੇ ਕੋਲ ਵੀਡੀਓ ਪਹੁੰਚੂਗੀ ਤੇ ਵੀਡੀਓ ਦੇਖ ਕੇ ਤੇ ਨਾਲ ਦੀ ਨਾਲ ਜਿਹੜਾ ਸੂਟ ਹੈ ਉਹ ਬਾਏ ਕਰ ਲਿਆ ਕਰੋ, ਠੀਕ ਹੈ। ਪ੍ਰਾਈਜ਼ ਵੀਡੀਓ ਦੇ ਵਿੱਚ ਦੱਸਿਆ ਹੀ ਹੁੰਦਾ ਹੈਗਾ, ਸ਼ਿਪਿੰਗ ਦੇ ਨਾਲ ਲਾ ਕੇ, ਸ਼ਿਪਿੰਗ ਐਕਸਟਰਾ ਕੋਈ ਨਹੀਂ ਹੈਗੀ ਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਹੈ। ਜਿੰਨਾ ਵੀ ਕਿਸੇ ਵੀ ਸੂਟ ਦਾ ਕੋਈ ਪੰਜ ਸੌ, ਕੋਈ ਕਿੰਨਾ, ਜਿੰਨੇ ਵੀ ਸੂਟ ਦਾ ਪ੍ਰਾਈਜ਼ ਹੋਊਗਾ ਸ਼ਿਪਿੰਗ ਦੇ ਫ੍ਰੀ ਦੇ ਨਾਲ ਹੀ ਹੋਊਗਾ। ਚਲੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾ ਜਿਹੜਾ ਪੀਸ ਹੈ ਕੈਮਰਿਕ ਕਾਟਨ ਦੇ ਵਿੱਚ ਬਲੈਕ ਕਲਰ 'ਚ, ਬਲੈਕ ਕਲਰ 'ਚ ਇਹ ਸੂਟ ਬਹੁਤ ਸੋਹਣਾ ਪੀਸ ਹੈ ਇਹ। ਦੇਖੋ ਗਲੇ ਤੇ ਪੱਟੀ ਦਾ ਵਰਕ, ਆਹ ਗਲੇ ਤੇ ਬਹੁਤ ਸੋਹਣੀ ਪੱਟੀ ਹੈ ਐਮਬ੍ਰੋਇਡਰੀ ਵਾਲੀ ਇਹ। ਬਲੈਕ ਕਲਰ ਦੇ ਵਿੱਚ ਕੈਮਰਿਕ 'ਚ ਪੂਰੀ ਸ਼ਰਟ ਦੇ ਵਿੱਚ ਬੂਟੀ ਥ੍ਰੈਡ ਵਰਕ ਦੀ, ਪੂਰੀ ਸ਼ਰਟ। ਲੈਂਥ ਦਾ ਕੋਈ ਇਸ਼ੂ ਨਹੀਂ, ਕਿੰਨੀ ਵੀ ਲੈਂਥ ਬਣਾ ਸਕਦੇ ਆ, ਪੂਰੀ ਲੈਂਥ ਬਣਾ ਸਕਦੇ ਆ, ਕਿਸੇ ਤਰ੍ਹਾਂ ਦੀ ਲੈਂਥ ਦੀ ਕੋਈ ਇਸ਼ੂ ਨਹੀਂ। ਕੈਮਰਿਕ ਕਾਟਨ ਹੈ, ਪਿਓਰ ਕੈਮਰਿਕ ਕਾਟਨ, ਕੋਈ ਲਾਈਨਿੰਗ ਦੀ ਨੀਡ ਨਹੀਂ ਇਹਦੇ ਵਿੱਚ। ਗਰਮੀਆਂ 'ਚ ਵੀਅਰ ਕਰਨ ਲਈ ਬਹੁਤ ਸੋਹਣਾ ਪੀਸ ਹੈ ਇਹ। ਕੈਮਰਿਕ ਕਾਟਨ ਭੈਣਾਂ ਨੂੰ ਪਤਾ ਹੀ ਹੈ ਵੀ ਬਹੁਤ ਸੋਹਣਾ ਸਟੱਫ ਹੁੰਦਾ ਹੈ ਗਰਮੀਆਂ ਦੇ ਲਈ।
ਇਹਦੇ ਨਾਲ ਜਿਹੜੀ ਬਾਟਮ ਹੈ, ਉਹ ਪਿੰਕ ਕਲਰ ਦੀ। ਦੇਖੋ ਕੰਟਰਾਸਟ ਕਿੰਨਾ ਸੋਹਣਾ, ਡਾਰਕ ਤੇ ਲਾਈਟ ਦਾ ਕੰਬੀਨੇਸ਼ਨ, ਬਹੁਤ ਪਿਆਰਾ ਕੰਟਰਾਸਟ ਹੈ। ਬਣਿਆ ਪੀਸ ਬਹੁਤ ਸੋਹਣਾ ਲੱਗੇਗਾ, ਬਹੁਤ ਪਿਆਰਾ ਕੰਟਰਾਸਟ ਹੈ ਇਹ। ਕਾਟਨ ਦੀ ਬਾਟਮ ਹੈ, ਬਿਲਕੁਲ ਲਾਈਟ weight ਵਾਲੀ ਕਾਟਨ ਹੈ ਇਹ, ਬਿਲਕੁਲ ਮੁਲਾਇਮ ਕਾਟਨ ਦੀ ਬਾਟਮ ਤੇ ਪਿੰਕ ਹੀ ਇਹਦੇ ਨਾਲ ਮਲਮਲ ਦਾ ਦੁਪੱਟਾ, ਬਹੁਤ ਸੋਹਣਾ ਡਿਜ਼ਾਈਨਿੰਗ ਦੇ ਦੁਪੱਟਾ ਹੈ। ਪ੍ਰਿੰਟ ਇਹਦੇ ਵਿੱਚ ਪ੍ਰਿੰਟ ਹੈ ਇਹ ਵਾਲਾ ਦੁਪੱਟੇ ਦੇ ਵਿੱਚ। ਸੂਟ ਦਾ ਕੰਟਰਾਸਟ ਬਹੁਤ ਸੋਹਣਾ। ਇਹ ਸੂਟ ਦਾ ਪ੍ਰਾਈਜ਼ ਸੱਤ ਸੌ, ਸੱਤ ਸੌ ਪ੍ਰਾਈਜ਼ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਸੱਤ ਸੌ ਪ੍ਰਾਈਜ਼ ਦੇ ਵਿੱਚ ਬਹੁਤ ਸੋਹਣਾ ਪੀਸ ਦੇ ਰਹੇ ਹਾਂ ਤੁਹਾਨੂੰ। ਪ੍ਰਾਈਜ਼ ਸਾਡੇ ਜਿਹੜੇ ਜੈਨੂਅਨ ਹੁੰਦੇ ਆ, ਬਿਲਕੁਲ ਜੈਨੂਅਨ ਪ੍ਰਾਈਜ਼ ਤੇ ਬਹੁਤ ਹੀ ਸੋਹਣੇ ਪੀਸ ਹੁੰਦੇ ਆ ਜੈਨੂਅਨ ਪ੍ਰਾਈਜ਼ ਦੇ ਵਿੱਚ। ਠੀਕ ਹੈ ਜੀ, ਇਹ ਸੀ ਆਪਣਾ ਪਹਿਲਾ ਸੂਟ। ਅਗਲਾ ਸੂਟ ਆਪਣਾ ਪੈਰਟ ਕਲਰ 'ਚ, ਪੈਰਟ ਕਲਰ ਦੇ ਵਿੱਚ ਇਹ ਵੀ ਗਲਾ ਪੱਟੀ ਦੇ ਨਾਲ ਤਿਆਰ ਹੋਇਆ ਵਾ। ਇਹ ਪ੍ਰਿੰਟਡ ਹੈ, ਪ੍ਰਿੰਟ ਦੇਖੋ ਕਿੰਨਾ ਪਿਆਰਾ। ਜਿਸ ਤਰ੍ਹਾਂ ਦੁਪੱਟੇ ਟਾਈ ਡਾਈ ਦੇ ਹੁੰਦੇ ਪ੍ਰਿੰਟ ਤੇ, ਉਸ ਤਰ੍ਹਾਂ ਦਾ ਪ੍ਰਿੰਟ ਸ਼ਰਟ ਦੇ ਵਿੱਚ, ਬਹੁਤ ਸੋਹਣਾ ਪ੍ਰਿੰਟ ਹੈ। ਕੱਪੜਾ ਮੱਖਣ ਮਲਾਈ, ਪੂਰਾ ਮੁਲਾਇਮ ਕੱਪੜਾ, ਬਹੁਤ ਸੋਹਣਾ। ਪੈਰਟ ਕਲਰ ਪਿਛਲੀ ਸਮਰ ਤੋਂ ਬਹੁਤ ਟ੍ਰੈਂਡਿੰਗ ਦੇ ਵਿੱਚ ਹੈ। ਇਹਦੇ ਨਾਲ ਬਾਟਮ ਹੈ ਪਿਓਰ ਰਿਓਨ ਦੀ, ਪਿਓਰ ਰਿਓਨ ਦੀ ਬਾਟਮ ਹੈ, ਬਾਟਮ ਇਹਦੇ ਨਾਲ ਬਹੁਤ ਸੋਹਣੀ ਰਿਓਨ ਹੈ। ਇਹਦੇ ਨਾਲ ਦੁਪੱਟਾ ਪਿਓਰ ਦਾ ਦੁਪੱਟਾ ਇਹਦੇ ਨਾਲ, ਸੈਮੀ ਪਿਓਰ ਹੈ ਇਹ, ਸੈਮੀ ਪਿਓਰ। ਦੁਪੱਟੇ ਦਾ ਪ੍ਰਿੰਟ ਵੀ ਬਹੁਤ ਸੋਹਣਾ।
ਠੀਕ ਹੈ ਜੀ। ਇਸ ਸੂਟ ਦਾ ਵੀ ਪ੍ਰਾਈਸ ਸੱਤ ਸੌ, ਸੱਤ ਸੌ ਪ੍ਰਾਈਜ਼, ਸ਼ਿਪਿੰਗ ਫ੍ਰੀ ਦੇ ਨਾਲ। ਜਿਵੇਂ ਵੀ ਕਿਸੇ ਵੀਰ ਭੈਣ ਨੂੰ ਸੂਟ ਪਸੰਦ ਆਉਂਦਾ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਦਿੱਤੇ ਹੋਏ ਨੰਬਰ ਤੇ ਸਾਡੇ ਨਾਲ ਕੰਟੈਕਟ ਕਰਕੇ ਬਾਏ ਕਰ ਸਕਦੇ ਹੋ, ਕਿਉਂਕਿ ਇਹ ਸਭ ਨੂੰ ਪਤਾ ਹੈ ਸਾਡੇ ਕੋਲ ਜਿਹੜਾ ਸਟਾਕ ਆ ਲਿਮਟਿਡ ਹੁੰਦਾ। ਅਗਲਾ ਪੀਸ ਆਪਣੇ ਕੋਲ ਕਾਟਨ ਦੇ ਵਿੱਚ, ਪਿਓਰ ਕਾਟਨ ਦੇ ਵਿੱਚ, ਬੇਬੀ ਪਿੰਕ 'ਚ, ਕਰੀਮ ਸ਼ੇਡ ਆ ਰਿਹਾ, ਪਿੰਕ। ਇਹ ਬੇਬੀ ਪਿੰਕ ਦੇ ਵਿੱਚ ਹੈ। ਦੇਖੋ ਘੇਰਾ ਕਿੰਨਾ ਪਿਆਰਾ ਬਣਿਆ ਹੋਇਆ, ਦੇਖੋ ਘੇਰਾ ਬਹੁਤ ਪਿਆਰਾ ਬਣਿਆ ਹੋਇਆ। ਆਹ ਦੇਖੋ, ਸੀਕੁਐਂਸ ਵਰਕ ਦੇ ਨਾਲ ਘੇਰਾ ਬਹੁਤ ਹੀ ਪਿਆਰਾ ਬਣਿਆ, ਪ੍ਰਿੰਟਡ ਸੂਟ ਹੈ। ਪੂਰੀ ਸ਼ਰਟ ਦੇ ਵਿੱਚ ਛੋਟੀ ਛੋਟੀ ਬੂਟੀ ਹੈ, ਪੂਰੀ ਸ਼ਰਟ ਛੋਟੀ ਛੋਟੀ ਬੂਟੀ ਹੈ ਪੂਰੀ ਸ਼ਰਟ ਦੇ ਵਿੱਚ। ਘੇਰਾ ਬਹੁਤ ਹੀ ਪਿਆਰਾ ਹੈ ਇਹਦਾ, ਬਹੁਤ ਹੀ ਪਿਆਰਾ, ਸੌਫਟ ਮਲਾਈ ਵਾਲਾ, ਬਿਲਕੁਲ ਮੱਖਣ ਮਲਾਈ ਵਾਲਾ ਪੀਸ ਹੈ ਇਹ, ਕਾਟਨ ਦੇ ਵਿੱਚ, ਬੇਬੀ ਪਿੰਕ ਦੇ ਨਾਲ। ਕੋਈ ਭੈਣ ਆਪਣੀ ਮਾਤਾ ਨੂੰ ਗਿਫਟ ਕਰ ਸਕਦੀ ਹੈ, ਬਹੁਤ ਸੋਹਣਾ ਪੀਸ ਹੈ ਇਹ। ਇਹ ਇਹਦੇ ਨਾਲ ਬਾਟਮ, ਇਹਦੇ ਨਾਲ ਬਾਟਮ ਹੈ। ਵੀਡੀਓ ਦੇ ਵਿੱਚ ਲਾਈਟ ਆ ਰਹੀ ਹੈ, ਪਰ ਇਹ ਬੇਬੀ ਪਿੰਕ ਬਿਲਕੁਲ ਨਾਲ ਮੈਚਿੰਗ ਬਾਟਮ ਹੈ ਇਹਦੇ ਨਾਲ, ਬਿਲਕੁਲ ਨਾਲ ਮੈਚਿੰਗ ਕਾਟਨ ਦੀ। ਦੁਪੱਟਾ ਇਹਦੇ ਨਾਲ ਪਿਓਰ ਕਾਟਨ ਦਾ ਸੂਤੀ ਦੁਪੱਟਾ। ਦੁਪੱਟਾ ਇਹਦੇ ਨਾਲ ਬਹੁਤ ਹੀ ਪਿਆਰਾ, ਬਹੁਤ ਪਿਆਰਾ ਦੁਪੱਟਾ ਦੇਖੋ, ਔਰ ਢਾਈ ਮੀਟਰ ਦਾ ਖੁੱਲਾ ਡੁੱਲਾ ਦੁਪੱਟਾ।
ਛੋਟੀ ਬੂਟੀ ਦੇ ਨਾਲ ਦੁਪੱਟਾ, ਛੋਟੀ ਛੋਟੀ ਬੂਟੀ ਹੈ, ਫੋਰ ਸਾਈਡ ਇਦਾਂ ਦੀ ਲੈਸ਼। ਬਹੁਤ ਸੋਹਣਾ ਪੀਸ ਹੈ ਇਹ ਵੀ। ਇਹਦਾ ਪ੍ਰਾਈਜ਼ ਹਜ਼ਾਰ ਰੁਪਈਆ, ਹਜ਼ਾਰ ਰੁਪਈਆ ਪ੍ਰਾਈਜ਼ ਹੈ, ਸ਼ਿਪਿੰਗ ਫ੍ਰੀ ਦੇ ਨਾਲ। ਦੇਖੋ ਪੀਸ ਬੇਬੀ ਪਿੰਕ, ਹਜ਼ਾਰ ਰੁਪਈਆ ਪ੍ਰਾਈਜ਼। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਸਾਡੇ ਨਾਲ ਸੰਪਰਕ ਕਰੀ ਜਾਓ, ਤਾਂ ਜੋ ਤੁਹਾਡੀ ਚੁਆਇਸ ਦਾ, ਭੈਣਾਂ ਦੀ ਚੁਆਇਸ ਦਾ ਕੋਈ ਸੂਟ ਰਹਿ ਨਾ ਜਾਵੇ। ਅਗਲਾ ਸੂਟ ਹੈ ਜਿਹੜਾ ਆਪਣੇ ਕੋਲ ਆਫ ਵਾਈਟ ਦੇ ਵਿੱਚ, off white off white chikan work ਦੇ ਨਾਲ, ਚਿਕਨ ਵਰਕ ਦੇ ਨਾਲ ਆਫ ਵਾਈਟ, ਬੜਾ ਹੀ ਪਿਆਰਾ ਪੀਸ ਹੈ। ਗਲੇ ਦੀ ਪੱਟੀ ਦੇ ਨਾਲ, ਇਹ ਅਲੱਗ ਤੋਂ ਗਲੇ ਦੀ ਪੱਟੀ ਨਹੀਂ ਲੱਗੀ, ਇਹ ਇਹਦਾ ਪ੍ਰਿੰਟ ਹੀ ਐਵੇਂ ਦਾ, ਨਾਲ ਪ੍ਰਿੰਟਡ ਹੈ, ਸੀਕੁਐਂਸ ਵਰਕ, ਇਹਦੇ ਨਾਲ ਚਿਕਨ ਦਾ ਵਰਕ, ਪੂਰੀ ਸ਼ਰਟ ਦੇ ਵਿੱਚ ਚਿਕਨ ਦਾ ਵਰਕ ਹੈ ਤੇ ਨਾਲ ਇਹਦੇ ਸਿਤਾਰੀ ਦਾ ਵਰਕ ਵੀ ਹੈ। ਚਿਕਨ ਵਰਕ ਦੇ ਨਾਲ ਨਾਲ ਸਿਤਾਰੀ ਦਾ ਵਰਕ। ਇਹਦਾ ਘੇਰਾ ਬੜਾ ਹੀ ਪਿਆਰਾ ਘੇਰਾ, ਸੂਟ ਬਣ ਕੇ ਸੁਪਰ ਹਿੱਟ ਲੱਗੂਗਾ ਪੂਰਾ, ਬਹੁਤ ਹੀ ਸੋਹਣਾ ਪੀਸ ਹੈ। ਇਹਦੇ ਨਾਲ ਬੈਕ ਸਾਈਡ ਹੈ, ਬੈਕ ਸਾਈਡ ਇਹਦੀ ਪਲੇਨ ਹੈ। ਇਹਦੇ ਥੱਲੇ ਲਾਈਨਿੰਗ ਲੱਗੂਗੀ, ਲਾਈਨਿੰਗ ਦੀ ਨੀਡ ਹੈ ਇਹਨੂੰ, ਕਾਟਨ ਦੀ ਲਾਈਨਿੰਗ ਲੱਗੂਗੀ ਇਹਦੇ ਨਾਲ। ਇਹ ਇਹਦੀਆਂ ਬਾਜੂ ਇੱਧਰ ਸਾਈਡ ਤੇ, ਬੜਾ ਪਿਆਰਾ ਪੀਸ ਹੈ। ਕਰੀਮ ਹੀ ਆਫ ਵਾਈਟ ਦੀ ਹੀ ਇਹਦੇ ਨਾਲ ਬਾਟਮ ਹੈ, cream shade off white ਦੀ ਬਾਟਮ, ਪਿਓਰ ਕਾਟਨ ਦੀ, ਪਿਓਰ ਕਾਟਨ ਦੀ ਬਾਟਮ ਇਹਦੇ ਨਾਲ ਮੈਚਿੰਗ। ਦੁਪੱਟਾ ਇਹਦੇ ਨਾਲ ਫੁੱਲ ਹੈਵੀ, ਫੁੱਲ ਹੈਵੀ ਦੁਪੱਟਾ ਇਹਦੇ ਨਾਲ ਥ੍ਰੈਡ ਵਰਕ ਦੇ ਨਾਲ, ਪੂਰੇ ਦੁਪੱਟੇ ਦੇ ਥ੍ਰੈਡ ਵਰਕ ਹੈ, ਪਿਓਰ ਦਾ ਦੁਪੱਟਾ ਥ੍ਰੈਡ ਵਰਕ ਦੇ ਨਾਲ, ਬੜਾ ਹੀ ਪਿਆਰਾ ਦੁਪੱਟਾ।
ਬਹੁਤ ਸੋਹਣਾ ਪੀਸ ਇਹ। ਇਹਦਾ ਪ੍ਰਾਈਜ਼ ਹੈ ਬਾਰਾਂ ਸੌ, ਬਾਰਾਂ ਸੌ ਰੁਪਈਆ ਪ੍ਰਾਈਜ਼। ਬਾਰਾਂ ਸੌ ਰੁਪਏ ਪ੍ਰਾਈਜ਼ ਦੇ ਵਿੱਚ ਵੇਖੋ ਕਿੱਡਾ ਸੋਹਣਾ, ਕਿੰਨਾ ਪਿਆਰਾ ਸੂਟ ਆ ਮਿਲ ਰਿਹਾ ਤੁਹਾਨੂੰ। ਸਿੰਗਲ ਪੀਸ ਹੀ ਮਿਲਿਆ ਇਹ, ਬਹੁਤ ਸਿਲੈਕਟਡ ਪੀਸ ਹੈ, ਠੀਕ ਹੈ। ਬੜਾ ਪਿਆਰਾ ਪੀਸ ਸੀਗਾ, ਇਹਦੇ ਨਾਲ ਦੇ ਹੋਰ ਪੀਸ ਨਹੀਂ ਮਿਲੇਗੇ, ਇੱਕ ਸਿੰਗਲ ਪੀਸ ਹੀ ਮਿਲਿਆ ਇਹ, ਬੜਾ ਹੀ ਪਿਆਰਾ, ਬਾਰਾਂ ਸੌ ਪ੍ਰਾਈਜ਼ ਦੇ ਨਾਲ। ਇਹ ਸਨ ਆਪਣੇ ਅੱਜ ਦੇ ਸੂਟ, ਬੜੇ ਸੋਹਣੇ ਚਾਰ ਬੜੇ ਸੋਹਣੇ ਸੂਟ ਸੀਗੇ ਅੱਜ ਦੇ ਕਾਟਨ ਦੇ। ਠੀਕ ਹੈ। ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਾ ਬਟਨ ਦਬਾ ਲਓ ਤਾਂ ਜੋ ਤੁਹਾਡੇ ਕੋਲ ਜਲਦੀ ਨੋਟੀਫਿਕੇਸ਼ਨ ਪਹੁੰਚ ਸਕੇ। ਠੀਕ ਹੈ ਜੀ। ਹੁਣ ਇੱਕ ਤੁਹਾਨੂੰ ਅਸੀਂ ਅੱਜ ਦਾ ਪੀਸ ਦਿਖਾਉਣੇ ਆ, ਸ਼ਰਟ ਪੀਸ। ਜੇ ਭੈਣਾਂ ਲਾਈਕ ਕਰਦੀਆਂ ਵੀ ਸਾਨੂੰ ਸ਼ਰਟ ਪੀਸ ਵੀ ਦਿਖਾਇਆ ਕਰੋ ਤਾਂ ਅਸੀਂ ਜ਼ਰੂਰ ਲਿਆਇਆ ਕਰਾਂਗੇ। ਫਿਲਹਾਲ ਸਾਡੇ ਕੋਲ ਇੱਕ ਹੀ ਇਹ ਸ਼ਰਟ ਪੀਸ ਸੀਗਾ ਕਿ ਭੈਣਾਂ ਨੂੰ ਆਪਾਂ ਦਿਖਾ ਦਈਏ। ਇਸ ਤਰ੍ਹਾਂ ਦਾ ਆਪਾਂ ਜੇ ਭੈਣਾਂ ਲਾਈਕ ਕਰਦੀਆਂ ਤਾਂ ਲਿਆ ਕੇ ਦਿਆ ਕਰਾਂਗੇ। ਪਿਓਰ ਕੈਮਰਿਕ ਦੇ ਵਿੱਚ ਢਾਈ ਮੀਟਰ ਦਾ ਸ਼ਰਟ ਪੀਸ ਹੈ ਇਹ, ਬੜਾ ਹੀ ਮੁਲਾਇਮ ਕੱਪੜਾ, ਬਹੁਤ ਹੀ ਮੁਲਾਇਮ, ਕਲਰ ਬਿਲਕੁਲ ਨਹੀਂ ਜਾਏਗਾ ਇਹਦਾ ਗਰਮੀ ਦੇ ਵਿੱਚ। ਤੁਸੀਂ ਕਮੈਂ ਕਮੈਂਟ ਦੇ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਸ਼ਰਟ ਪੀਸ ਚਾਹੀਦੇ ਹੈ, ਅਸੀਂ ਫਿਰ ਤੁਹਾਡੀ ਡਿਮਾਂਡ ਤੇ ਹੋਰ ਲੈ ਕੇ ਆਵਾਂਗੇ। ਇਸ ਰਸਟ ਕਲਰ ਹੈ, ਰਸਟ ਤੇ ਕਰੀਮ, ਸੌਰੀ ਉਹ ਕੰਟਰਾਸਟ ਹੈ, ਰਸਟ ਬੇਸ ਹੈ, ਕਰੀਮ ਪ੍ਰਿੰਟ ਹੈ ਇਹਦੇ ਵਿੱਚ। ਢਾਈ ਮੀਟਰ ਦੀ ਕੱਟ ਹੈ ਇਹ, ਤਿੰਨ ਸੌ ਪ੍ਰਾਈਜ਼, ਤਿੰਨ ਸੌ ਪ੍ਰਾਈਜ਼, ਸ਼ਿਪਿੰਗ ਇਹਦੀ ਵੀ ਫ੍ਰੀ ਹੈ। ਤਿੰਨ ਸੌ ਪ੍ਰਾਈਜ਼ ਦੇ ਵਿੱਚ ਬਹੁਤ ਸੋਹਣਾ ਪੀਸ ਹੈ ਇਹ। ਸ਼ਰਟ ਖੁੱਲ੍ਹੀ ਡੁੱਲੀ ਸ਼ਰਟ ਬਣੂਗੀ, ਠੀਕ ਹੈ। ਵੱਧ ਘੇਰੇ ਵਾਲੀ ਭੈਣ ਦੀ ਵੀ ਬਣ ਸਕਦੀ ਹੈ, ਘੱਟ ਘੇਰੇ ਵਾਲੇ ਭੈਣ ਦੀ ਵੀ ਬਣ ਸਕਦੀ ਹੈ। ਠੀਕ ਹੈ ਜੀ। ਜੇਕਰ ਤੁਹਾਨੂੰ ਇਦਾਂ ਦੇ ਪੀਸ ਚਾਹੀਦੇ ਆ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਤੁਹਾਡੇ ਲਈ ਹੋਰ ਸੋਹਣੇ ਸੋਹਣੇ ਪੀਸ, ਕੱਟ ਪੀਸ ਲੈ ਕੇ ਆਇਆ ਕਰਾਂਗੇ। ਘਰ ਦੇ ਵਿੱਚ ਕਈ ਵਾਰੀ ਆਪਣੇ ਕੋਲ ਸਲਵਾਰ ਪਈ ਹੁੰਦੀ ਹੈ, ਠੀਕ ਹੈ, ਕਈ ਵਾਰੀ ਆਪਣੇ ਕੋਲ ਦੁਪੱਟਾ ਪਿਆ ਹੁੰਦਾ ਹੈਗਾ, ਤਾਂ ਇਹਨਾਂ ਪੀਸਾਂ ਦੇ ਵਿੱਚ ਆਪਾਂ ਨੂੰ ਸੂਟ ਸਸਤਾ ਪੈ ਸਕਦਾ ਹੈਗਾ। ਤਾਂ ਜ਼ਰੂਰ ਦੱਸਿਓ ਕਮੈਂਟ ਦੇ ਵਿੱਚ, ਠੀਕ ਹੈ ਜੀ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।